ਮਾਮਲਾ ਕੀ?
ਸਾਡੇ ਸ਼ਹਿਰ ਦੇ ਕਿਰਾਨਾ ਦੁਕਾਨ ਦੇ ਮਾਲਿਕ ਰਵਿੰਦਰ ਸੋਬਤੀ ਦੀ ਕੱਲ ਦੇਰ ਰਾਤ ਹੱਤਿਆ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀ ਤੇ ਜੋ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਸਾਡੀ ਪਾਰਟੀ ਜੋ ਹੈਗੀ ਹੈ, ਰਾਤ ਦੇ ਵਿੱਚ ਇਸ ਮੂਵ ਕਰਤੀ ਸੀ। ਤੇ ਕਰੰਟ ਅਪਡੇਟ ਇਹ ਹੈ ਕਿ ਜੋ ਕੇਸ ਹੈਗਾ, ਇਹਦੀ ਗੁੱਥੀ ਸੁਲਝਾ ਲਈ ਗਈ ਹੈ ਤੇ ਜੋ ਅਕਿਊਜ਼ਡ ਹੈਗੇ ਹੈ, ਕਈ ਫੜ ਲਏ ਗਏ ਹੈ, ਬਾਕੀਆਂ ਨੂੰ ਫੜਿਆ ਜਾ ਰਿਹਾ। ਇਹਨਾਂ ਦਾ ਜੋ ਮੋਟਿਵ ਹੈਗਾ, ਹਾਲੇ it is yet to be ascertained, ਹਾਲੇ ਪੁੱਛਗਿੱਛ ਚੱਲ ਰਹੀ ਹੈ। ਉਹਨੂੰ ਗ੍ਰੈਜੂਅਲੀ ਜਬ ਪ੍ਰੋਪਰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਡਿਟੇਲਸ ਨੂੰ ਦਿਆਂਗੇ, ਉਹਦੇ ਵਿੱਚ ਕਲੀਅਰ ਕਰ ਦਿਆਂਗੇ। ਜੋ ਹੈਗੀ ਹੈ, ਬੇਸਿਕਲੀ ਮਾਰਨ ਤੋਂ ਬਾਅਦ ਇਹਨਾਂ ਨੇ ਬਾਡੀ ਬਲਾਚੌਰ ਦੇ ਵਿੱਚ ਜਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਸੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਲਾਵਾਰਿਸ ਗੱਡੀ ਖੜੀ ਹੈ, ਜਿਹਦੇ ਵਿੱਚ ਇੱਕ ਡੈੱਡ ਬਾਡੀ ਪਈ ਹੈ। ਮੌਕੇ ਤੇ ਕਾਰਵਾਈ ਕਰਦੇ ਹੋਏ ਨਵਾਂ ਸ਼ਹਿਰ ਪੁਲਿਸ ਵੱਲੋਂ ਬੜਾ ਬੜਾ ਵਧੀਆ ਕੰਮ ਕੀਤਾ ਗਿਆ, ਜਿੱਥੇ ਅਸੀਂ ਵਿਦਇਨ 24 ਆਵਰਸ ਇੱਕ ਜੋ ਬਲਾਈਂਡ ਮਰਡਰ ਕੇਸ ਹੈਗਾ, ਇਹਨੂੰ ਟਰੇਸ ਕਰ ਲਿਆ ਤੇ ਇਹਦੇ ਕਈ ਅਕਿਊਜ਼ਡ ਫੜੇ ਗਏ।
ਸਰ, ਮਾਰਨ ਦਾ ਕਾਰਨ ਕੀ ਹੈ?
ਮਾਰਨ ਦਾ ਜੋ ਕਾਰਨ ਹੈਗਾ ਜੀ, ਹਲੇ ਵੀ ਆਰ ਐਸਰਟੇਨਿੰਗ ਜੀ, ਹਲੇ ਤਫਤੀਸ਼ ਚੱਲਦੀ ਪਈ ਹੈ ਤੇ ਜਦੋਂ ਪ੍ਰੋਪਰ ਹੋਣੀ ਹੈ, ਇਹਦੀ ਇਨਫੋਰਮੇਸ਼ਨ ਅਸੀਂ ਸ਼ੇਅਰ ਕਰਾਂਗੇ ਪ੍ਰੈਸ ਦੇ ਨਾਲ, ਤਾਂ ਉਹਦੇ ਵਿੱਚ ਅਸੀਂ ਰਿਵੀਲ ਕਰਾਂਗੇ।
ਕਿੰਨੇ ਲੋਕ ਸ਼ਾਮਿਲ ਨੇ?
ਇਹਦੇ ਵਿੱਚ ਜੀ ਹਲੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਚਾਰ ਲੋਕੀ ਸ਼ਾਮਿਲ ਨੇ, ਜਿਨ੍ਹਾਂ ਤੋਂ ਤਿੰਨ ਸਾਡੇ ਕਾਬੂ 'ਚ ਹੈਗੇ ਆ, ਇੱਕ ਦੇ ਪਿੱਛੇ ਪੁਲਿਸ।
ਜਿਹੜੀ ਮਹਿਲਾ ਸੀ, ਉਹ ਵੀ ਸ਼ਾਮਿਲ ਸੀ ਇਸ ਘਟਨਾ ਵਿੱਚ?
ਹਾਂਜੀ, ਉਹ ਵੀ ਸੀ।
ਸਰ, ਇਹ ਲਾਅ ਐਂਡ ਆਰਡਰ ਦਾ ਤਾਂ ਕੋਈ ਮਾਮਲਾ ਨਹੀਂ ਹੈ ਕੋਈ?
ਨਹੀਂ ਜੀ, ਲਾਅ ਐਂਡ ਆਰਡਰ ਦਾ ਮਾਮਲਾ ਨਹੀਂ ਹੈਗਾ, ਇਹ ਪਰਸਨਲ ਰੰਜਿਸ਼ ਕਰਕੇ ਹੋਇਆ ਹੈ। ਇਹ ਪਰਸਨਲ ਇਸ਼ੂਜ਼ ਸੀਗੇ, ਉਸ ਕਰਕੇ ਹੋਇਆ। ਇਹਦੇ ਵਿੱਚ ਕੋਈ ਲਾਅ ਐਂਡ ਆਰਡਰ ਦਾ ਇਹੋ ਜਿਹਾ ਇਸ਼ੂ ਨਹੀਂ ਹੈ।
ਸਰ, ਇਹ ਮਤਲਬ ਇੱਕ ਇਹਨੂੰ ਪਲਾਨ ਮਰਡਰ ਕਹਿ ਸਕਦੇ ਕਿ ਸਿਚੁਏਸ਼ਨਲ ਮਰਡਰ ਹੈ ਕਿ ਪਲਾਨਡ ਮਰਡਰ ਹੈ?
ਨਹੀਂ, ਹਲੇ ਜੀ ਤਫਤੀਸ਼ ਜਾਰੀ ਹੈਗੀ, ਅਸੀਂ ਤੁਹਾਡੇ ਨਾਲ ਔਰ ਡਿਟੇਲ ਸ਼ੇਅਰ ਕਰਾਂਗੇ।
ਮਾਰੇ ਕਿੱਥੇ ਗਿਆ? ਨਵਾਂ ਸ਼ਹਿਰ ਮਾਰੇ ਕਿ ਬਲਾਚੌਰ ਮਾਰੇ ਗਏ?
ਨਹੀਂ ਜੀ, ਮਾਰਿਆ ਇੱਥੇ ਹੀ ਗਿਆ ਹੈ, ਬਾਅਦ ਮੇਂ ਬਾਡੀ ਜੋ ਹੈ ਉਹ ਮੂਵ ਕੀਤੀ ਗਈ ਸੀ ਤੇ ਸਾਡੇ ਕੋਲ ਹੁਣ ਦੋ ਸੀਨਸ ਆਫ ਕ੍ਰਾਈਮ ਹੈਗੇ ਹੈ ਤੇ ਉੱਥੋਂ ਐਵੀਡੈਂਸ ਕਲੈਕਟ ਕੀਤਾ ਗਿਆ ਤੇ ਉਹਨੂੰ ਸਰਵ ਕੀਤਾ।
ਰਿਮਾਂਡ ਪਰ ਲਿਆ ਜਾਏਗਾ ਸਰ?
ਬਿਲਕੁਲ, ਰਿਮਾਂਡ ਤੇ ਲਿਆ ਜਾਏਗਾ ਤੇ ਬਾਕੀ ਪੁੱਛਗਿੱਛ ਕਰਕੇ ਜੋ ਔਰ ਚੀਜ਼ਾਂ ਸਾਹਮਣੇ ਆਣੀ, ਉਹ ਸਾਹਮਣੇ।
ਸਰ, ਹਥਿਆਰ ਨਾਲ ਮਾਰਿਆ ਸਰ, ਕਿੱਦਾਂ ਚਲਾ, ਹੋਰ ਕਿਸ ਤਰ੍ਹਾਂ?
ਨਹੀਂ ਜੀ, ਇਹਨੂੰ ਮਾਰਨ ਦਾ ਇਹਨਾਂ ਨੇ ਇੱਕ ਤੇਜ਼ਧਾਰ ਹਥਿਆਰ ਯੂਜ਼ ਕੀਤਾ ਸੀ ਤੇ ਉਹ ਵੀ ਸਾਡੇ ਕਬਜ਼ੇ 'ਚ ਆ ਗਿਆ।
ਰਿਕਵਰ ਕਰ ਲਿਆ?
ਉਹ ਰਿਕਵਰ ਕਰ ਲਿਆ ਗਿਆ, ਉਹ ਤੋਂ ਉਹ ਵੀ
ਸਰ, ਬੜਾ ਬਲੰਟ ਮਰਡਰ ਕੀਤਾ ਹੈ, ਕੋਈ ਮਤਲਬ ਕੋਈ ਖਾਸ ਹੀ ਲੱਗਦਾ ਵੀ ਬਹੁਤ ਜ਼ਿਆਦਾ ਜਿੱਦਾਂ ਮਤਲਬ ਰੰਜਿਸ਼ ਦੇ ਨਾਲ ਮਾਰਿਆ ਹੋਊਗਾ।
ਨਹੀਂ ਜੀ, ਬਿਲਕੁਲ ਰੰਜਿਸ਼ ਦੇ ਨਾਲ ਮਾਰਿਆ ਗਿਆ, ਬਟ ਅਗੇਨ ਤਫਤੀਸ਼ ਚੱਲਦੀ ਪਈ ਹੈ ਜੀ। ਤਫਤੀਸ਼ ਦੇ ਨਾਲ ਜਦੋਂ ਸਾਨੂੰ ਕਲੀਅਰ ਚੀਜ਼ ਹੋ ਜਾਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ।
ਆਪਸੀ ਸੰਬੰਧ, ਅਵੈਧ ਸੰਬੰਧ का ਕੋਈ?
ਨਹੀਂ, ਹਲੇ ਨਹੀਂ ਜੀ, ਹਲੇ ਤੇ ਅਸੀਂ ਕਮੈਂਟ ਨਹੀਂ ਕਰ ਸਕਦੇ, ਤਫਤੀਸ਼ is ongoing.
ਠੀਕ ਹੈ, thank you.